PUNJAB DASTAVEZ ਦੇ ਦਰਸ਼ਕਾਂ ਲਈ ਅਸੀਂ ਅੱਜ ਫੇਰ ਖਬਰ ਲੈ ਕੇ ਹਾਜ਼ਰ ਹਾਂ ਸੰਨੀ ਇੰਨਕਲੇਵ ਦੇ ਡਿਵੈਲਪਰ ਜਰਨੈਲ ਸਿੰਘ ਬਾਜਵਾ ਬਾਰੇ। ਜਰਨੈਲ ਸਿੰਘ ਬਾਜਵਾ ਨੂੰ ਖਰੜ ਦੀ J M I C ਦੀ ਅਦਾਲਤ ਨੇ ਤਿੰਨ ਸਾਲ ਦੀ ਕੈਦ ਬਾ ਮੁਸ਼ੱਕਤ ਧੋਖਾ ਧੜੀ ਕਰਨ ਦੇ ਜੁਰਮ ਦੇ ਵਿੱਚ ਸੁਣਾਈ ਹੈ। ਇਹ ਕੈਦ ਇਸੇ ਮਹੀਨੇ ਦੀ ਉੱਨੀ ਤਰੀਕ ਨੂੰ ਸੁਣਾਈ ਗਈ ਅਤੇ ਇਹਦੇ ਵਿੱਚ ਜੋ ਜੱਜ ਸਾਹਿਬ ਨੇ ਲਿਖਿਆ, ਬਹੁਤ ਹੀ ਹੈਰਾਨੀ ਕਰਨ ਵਾਲਾ ਇਹ ਫੈਸਲਾ ਹੈ। ਇਸ ਠੱਗ ਪ੍ਰਾਪਰਟੀ ਡਿਵੈਲਪਰ ਦੇ ਪਾਜ ਖੋਲ੍ਹ ਕੇ J M I C Chahat Chhabra ਨੇ ਰੱਖ ਦਿੱਤੇ ਹੈ। ਅੜਤਾਲੀ ਪੇਜ ਦਾ ਆਦੇਸ਼ ਪੜ੍ਹਨ ਵਾਲਾ ਹੈ, ਜਿਸ ਦੇ ਵਿੱਚ ਜੱਜ ਸਾਹਿਬਾਂ ਨੇ ਇਸ ਦੀ ਇੱਕ ਇੱਕ ਚੀਜ਼ ਐਕਸਪਲੇਨ ਕੀਤੀ ਹੈ। ਤੁਹਾਨੂੰ ਇਸ ਜੱਜਮੈਂਟ ਦੇ ਕੁਝ ਖਾਸ ਹਿੱਸੇ ਅਸੀਂ ਅੱਜ ਖੋਲ੍ਹ ਕੇ ਸੁਣਾਵਾਂਗੇ। ਜੱਜ ਸਾਹਿਬ ਨੇ ਦੱਸਿਆ ਹੈ ਬਈ ਇਹਦੇ ਵਿੱਚ ਮੁੱਖ ਤੌਰ ਤੇ ਠੱਗੀ ਵੱਜੀ ਇੱਕ ਇਹੋ ਜਿਹੀ ਆਰਗੇਨਾਈਜੇਸ਼ਨ ਨਾਲ ਜਿਸ ਦਾ ਕੰਮ ਸੀ ਕਿ ਸਰਕਾਰੀ ਮੁਲਾਜ਼ਮਾਂ ਨੂੰ, ਰਿਟਾਇਰ ਹੋਇਆਂ ਨੂੰ ਜਾਂ ਰਿਟਾਇਰ ਹੋਣ ਵਾਲਿਆਂ ਨੂੰ ਸੌਖੇ ਤੇ ਸਸਤੇ ਘਰ ਮਿਲ ਸਕਣ। ਜਿਹੜੀ ਗਵਰਨਮੈਂਟ ਆਫੀਸ਼ੀਅਲਸ ਵੈਲਫੇਅਰ ਆਰਗੇਨਾਈਜੇਸ਼ਨ, ਜਿਹਨੂੰ ਸ਼ਾਰਟ ਫਾਰਮ 'ਚ ਜੀ ਓ ਡਬਲਿਊ ਓ ਇਸ ਫੈਸਲੇ ਦੇ ਵਿੱਚ ਲਿਖਿਆ ਗਿਆ ਹੈ, ਗੋ ਵੋ ਦਾ ਜਿਹੜਾ ਅੱਗੇ ਚੇਅਰਮੈਨ ਹੁੰਦਾ ਉਹਦਾ ਨਾਂ ਹੁੰਦਾ ਐਮ ਪੀ ਬਾਠਲ, ਐਮ ਪੀ ਬਾਠਲਾ। ਐਮ ਪੀ ਬਾਠਲਾ ਨੂੰ ਜਿਹੜਾ ਬਾਜਵਾ ਹੈ ਉਹ ਦਿੱਲੀ ਮਿਲਦਾ ਤੇ ਕਹਿੰਦਾ ਕਿ ਆਜੋ ਆਪਾਂ ਰਲ ਮਿਲ ਕੇ ਇੱਕ ਜੁਆਇੰਟ ਵੈਂਚਰ ਸ਼ੁਰੂ ਕਰੀਏ ਜਿਹਦੇ ਵਿੱਚ ਪੰਦਰਾਂ ਸੌ ਫਲੈਟ ਬਣ ਜਾਣਗੇ। ਮੇਰੇ ਕੋਲ ਕਹਿੰਦਾ ਹਰਪਾਲਪੁਰ ਪਿੰਡ ਦੇ ਵਿੱਚ ਪੱਚੀ ਏਕੜ ਜ਼ਮੀਨ ਆ ਤੇ ਆਪਾਂ ਰਲ ਮਿਲ ਕੇ ਫਲੈਟ ਬਣਾਉਣੇ ਆ। ਇਸ ਕੰਮ ਦੇ ਲਈ ਜਿਹੜੀ ਗਵਰਨਮੈਂਟ ਆਫੀਸ਼ੀਅਲਸ ਵੈਲਫੇਅਰ ਆਰਗੇਨਾਈਜੇਸ਼ਨ ਹੈ ਉਹ ਤਿਆਰ ਹੋ ਗਈ ਸੰਨ ਦੋ ਹਜ਼ਾਰ ਬਾਰਾਂ। ਇੱਕ ਐਗਰੀਮੈਂਟ ਕੀਤਾ ਜਾਂਦਾ ਇਰਰੇਵੋਕੇਬਲ, ਯਾਨੀ ਕਿ ਜਿਹੜਾ ਦੁਬਾਰਾ ਕਦੇ ਰੱਦ ਨਹੀਂ ਕੀਤਾ ਜਾ ਸਕਦਾ, ਉਹ ਐਗਰੀਮੈਂਟ ਹੋ ਜਾਂਦਾ। ਤੇ ਇਸ ਜੁਆਇੰਟ ਵੈਂਚਰ ਦੇ ਲਈ ਇੱਕ ਨਵੀਂ ਕੰਪਨੀ ਬਣਾਈ ਜਾਂਦੀ ਹੈ, ਫਰਮ ਬਣਾਈ ਜਾਂਦੀ ਹੈ ਦੋਹਾਂ ਵੱਲੋਂ, ਉਹਦਾ ਨਾਂ ਰੱਖਦੇ ਆ I A Housing Solutions Private Limited, ਯਾਨੀ ਕਿ I A H P L. ਇਹ ਇੱਕ ਤੀਜੀ ਕੰਪਨੀ ਬਣ ਗਈ। ਇੱਕ ਬਾਜਵਾ ਸਾਹਿਬ ਵਾਲੇ ਹੋ ਗਏ, ਦੂਜੇ ਪਾਸੇ ਸਰਕਾਰੀ ਮੁਲਾਜ਼ਮਾਂ ਵਾਲੀ ਧਿਰ ਹੋ ਗਈ, ਤੇ ਉਹਨਾਂ ਨੇ ਜੁਆਇੰਟ ਵੈਂਚਰ 'ਚ ਇਹ ਕੰਪਨੀ ਬਣਾ ਲਈ। ਤੇ ਫਿਰ ਜਦੋਂ ਐਗਰੀਮੈਂਟ ਹੋ ਗਿਆ ਤਾਂ ਕੰਮ ਸ਼ੁਰੂ ਹੋਣਾ ਸੀ। ਕੰਮ ਤਾਂ ਕੀ ਸ਼ੁਰੂ ਹੋਣਾ ਸੀ, ਇਹਨਾਂ ਨੇ ਬਾਜਵਾ ਉਹਨਾਂ ਨੇ ਇਹਨਾਂ ਮੁਲਾਜ਼ਮਾਂ ਵਾਲੀ ਕੰਪਨੀ ਤੋਂ ਵਾਰੀ-ਵਾਰੀ ਕਰਕੇ ਦੋ ਦਸ਼ਮਲਵ ਸੰਤਾਲੀ ਕਰੋੜ ਰੁਪਇਆ, ਯਾਨੀ ਕਿ ਕਰੀਬ ਢਾਈ ਕਰੋੜ ਰੁਪਈਆ ਬਾਈ ਚੈੱਕਸ ਲੈ ਲਿਆ ਤਾਂ ਕਿ ਕੰਮਕਾਜ ਸ਼ੁਰੂ ਕੀਤਾ ਜਾ ਸਕੇ। ਪਰ ਹੁੰਦਾ ਕੀ ਹੈ ਕਿ ਬਾਜਵਾ ਜਿਹੜੀ ਜ਼ਮੀਨ ਦੀ ਗੱਲ ਕਰਦਾ ਕਿ ਮੇਰੀ ਹੈ, ਉਹ ਚੋਂ ਦੱਸਦਾ ਕਿ ਹਰਪਾਲਪੁਰਾ ਪਿੰਡ ਦੇ ਵਿੱਚ ਜਿਹੜੇ ਖਸਰਾ ਨੰਬਰ ਸਤਾਰਾਂ, ਅਠਾਰਾਂ, ਵੀਹ, ਇੱਕੀ, ਬਾਈ ਅਤੇ ਉਨੱਤੀ ਦੇ ਵਿੱਚ ਮੇਰੀ ਇਹ ਪੱਚੀ ਏਕੜ ਜ਼ਮੀਨ ਆ, ਕਹਿੰਦਾ ਜਿੱਥੇ ਆਪਾਂ ਪੰਦਰਾਂ ਸੌ ਫਲੈਟ ਬਣਾਉਣੇ ਆ। ਅਖੀਰ 'ਚ ਨਿਕਲਦਾ ਕੀ ਹੈ? ਉਹਦੀ ਜ਼ਮੀਨ ਹੀ ਹੈ ਨਹੀਂ ਸੀ, ਉਹਦੀ ਜ਼ਮੀਨ ਹੀ ਹੈ ਨਹੀਂ ਸੀ। ਠੱਗੀ ਵੱਜ ਗਈ। ਤੇ ਇਹ ਬੰਦੇ ਜਿਹੜੇ ਸੀਗੇ ਸਰਕਾਰੀ ਮੁਲਾਜ਼ਮ, ਇਹ ਅੱਗੇ ਫਿਰ ਰੌਲਾ ਪਾਉਂਦੇ ਆ। ਇਹ ਕਿੱਥੇ ਕਿੱਥੇ ਜਾਂਦੇ ਆ? ਉਸ ਵਕਤ ਦੇ ਐਸਐਸਪੀ ਨੂੰ ਇਹ ਸ਼ਿਕਾਇਤ ਕਰਦੇ ਆ। ਹੁਣ ਉਹ ਸ਼ਿਕਾਇਤ ਐਸਐਸਪੀ ਨੂੰ ਵੀ ਕਰਦੇ ਆ ਤੇ ਉਹਦੀ ਇੱਕ ਕਾਪੀ ਭੇਜਦੇ ਆ ਹੈ ਡੀਜੀਪੀ ਪੰਜਾਬ ਪੁਲਿਸ। ਤੁਹਾਨੂੰ ਉਹਦੀ ਡੇਟ ਦੱਸ ਦਿੰਦੇ ਆ, ਬਾਰਾਂ ਇੱਕ ਦੋ ਹਜ਼ਾਰ ਸਤਾਰਾਂ ਨੂੰ ਸ਼ਿਕਾਇਤ ਕੀਤੀ ਜਾਂਦੀ ਹੈ ਬਾਜਵੇ ਦੇ ਵਿਰੁੱਧ ਐਸਐਸਪੀ ਮੋਹਾਲੀ ਨੂੰ। ਦੋ ਹਜ਼ਾਰ ਸਤਾਰਾਂ 'ਚ ਹੁਣ ਤੁਸੀਂ ਪਤਾ ਕਰ ਲਿਓ ਕਿਹੜਾ ਸੀਗਾ ਮੋਹਾਲੀ 'ਚ ਤੇ ਉਦੋਂ ਕਿਹੜਾ ਸੀਗਾ ਪੰਜਾਬ ਪੁਲਿਸ ਦਾ ਡੀਜੀਪੀ। ਪਰ ਪੰਜਾਬ ਪੁਲਿਸ ਨੇ ਡੱਕਾ ਨਹੀਂ ਤੋੜਿਆ, ਕੋਈ ਐਕਸ਼ਨ ਨਹੀਂ ਲਿਆ। ਔਰ ਇਹ ਜਿਹੜੇ ਲੋਕ ਸੀ ਜਿਨ੍ਹਾਂ ਨੇ Government Officials Welfare Association Organisation ਬਣਾਈ ਸੀ, ਪੂੰਜੀ ਨਿਵੇਸ਼ ਕੀਤਾ ਸੀ, ਪਹਿਲਾਂ ਸੱਤ ਲੱਖ ਜਮ੍ਹਾਂ ਕਰਾ ਕੇ ਸੱਤਰ ਫਲੈਟ ਬੁੱਕ ਕੀਤੇ ਗਏ ਸਰਕਾਰੀ ਮੁਲਾਜ਼ਮਾਂ ਦੇ। ਫਿਰ ਮੁਲਾਜ਼ਮਾਂ ਨੂੰ ਜਦੋਂ ਪਤਾ ਲੱਗਿਆ ਵੀ ਸਾਡੇ ਫਲੈਟ ਬਣ ਰਹੇ ਹੈ, ਇੱਥੇ ਮੁਲਾਜ਼ਮਾਂ ਲਈ ਥਾਂ ਹੈਗੀ ਹੈ, ਪੰਦਰਾਂ ਸੌ ਫਲੈਟ ਬਣਨਾ ਹੈ, ਹੌਲੀ ਹੌਲੀ ਸਭ ਦੇ ਪੈਸੇ ਆਏ ਤੇ ਦੋ ਦਸ਼ਮਲਵ ਸੰਤਾਲੀ ਕਰੋੜ ਰੁਪਈਆ ਬਾਜਵੇ ਨੂੰ ਦਿੱਤਾ ਗਿਆ। ਫਿਰ ਅੱਗੇ ਕੀ ਹੁੰਦਾ? ਜਦੋਂ ਪੁਲਿਸ ਕੋਈ ਡੱਕਾ ਨਹੀਂ ਤੋੜਦੀ ਤਾਂ ਫਿਰ ਅੱਗੇ ਆ ਜਾਂਦਾ ਜੀ Bathla, M P Bathla power of attorney ਦਿੰਦਾ ਇੱਕ ਵਿਅਕਤੀ ਨੂੰ, ਉਹਦਾ ਨਾਮ ਹੁੰਦਾ ਕੁਲਦੀਪਕ ਮਿੱਤਲ। ਉਹ ਪਾਵਰ ਆਫ ਅਟਾਰਨੀ ਲੈ ਕੇ ਇਸ ਸਮੱਸਿਆ ਦਾ ਹੱਲ ਕੱਢਣ ਦੀ ਕੋਸ਼ਿਸ਼ ਕਰਦਾ। ਉਹ ਇੱਕ ਇਸਤਗਾਸਾ ਪਾਉਂਦਾ ਖਰੜ ਦੀ ਕੋਰਟ।
ਯਾਨੀ ਕਿ ਪ੍ਰਾਈਵੇਟ ਕੰਪਲੇਂਟ। ਉਹਦੇ ਵਿੱਚ ਲਿਖਦਾ ਕਿ ਪੁਲਿਸ ਨੇ ਇਸ ਠੱਗ ਬਿਲਡਰ ਦੇ ਵਿਰੁੱਧ ਸਾਡੀ ਕੰਪਲੇਂਟ ਤੇ ਕੋਈ ਕਾਰਵਾਈ ਨਹੀਂ ਕੀਤੀ ਤੇ ਜੱਜ ਸਾਹਿਬ ਕਿਰਪਾ ਕਰੋ, ਤੁਸੀਂ ਹੀ ਸਾਨੂੰ ਇਨਸਾਫ ਦਿਵਾ ਦਿਓ। ਤੇ ਫਿਰ ਇਹ ਮਾਮਲਾ ਤੁਰ ਪੈਂਦਾ। ਜਦੋਂ ਮਾਮਲਾ ਤੁਰਦਾ ਤਾਂ ਹੁਣ ਇਹ ਲੱਗਦਾ ਹੈ Chahat Chhabra judicial magistrate first class ਕੋਲ, ਤੇ ਉਹ ਸਾਰੇ ਐਗਰੀਮੈਂਟ ਦਿਖਾਏ ਜਾਂਦੇ ਆ ਪੱਚੀ ਏਕੜ ਵਾਲੇ, ਉਹਦੇ ਦਸਤਖਤ ਹੋਏ ਹੋਏ ਆ ਬਾਜਵੇ ਦੇ। ਤੇ ਅੱਗੇ ਬੋਰਡ ਆਫ ਡਾਇਰੈਕਟਰਸ the meeting ਦੇ ਵਿੱਚ ਬਾਜਵੇ ਦਾ ਇੱਕ ਡਾਇਰੈਕਟਰ ਆ ਸੁਖਵਿੰਦਰ ਕੁਮਾਰ ਤੇ ਇੱਕ ਹੋਰ ਡਾਇਰੈਕਟਰ ਆ ਬਲਦੇਵ ਸਿੰਘ। ਹੁਣ ਸੁਖਵਿੰਦਰ ਦੇ ਐਗਰੀਮੈਂਟ ਤੇ ਬਲਦੇਵ ਦੇ ਐਗਰੀਮੈਂਟ ਤੇ ਦਸਤਖਤ ਨਹੀਂ, ਥਰਡ ਪਾਰਟੀ ਨੂੰ ਇਹ ਜ਼ਮੀਨ ਬਾਜਵਾ ਵੇਚ ਦਿੰਦਾ ਕਥਿਤ ਤੌਰ ਤੇ, ਜਿਹੜੀ ਇਹਦੀ ਹੈ ਹੀ ਨਹੀਂ, ਇਹਦੀ ਹੈ ਨਹੀਂ। ਉਹ ਕੀ ਕਰਦਾ? ਉਹ ਚੱਕ ਕੇ ਕਿਸੇ ਹੋਰ ਨੂੰ ਵੇਚ ਦਿੰਦਾ, ਉੱਥੇ ਬਣ ਜਾਂਦਾ ਇੱਕ ਨਵਾਂ housing complex by the name of Arcadia। ਉਹਦਾ ਨਾਂ ਹੈਗਾ ਪ੍ਰਾਇਮਰੀ ਬਿਲਡਰ ਸਮਥਿੰਗ, ਇਹੋ ਜਿਹੀ ਕੋਈ ਕੰਪਨੀ ਹੈ, ਉਹਨਾਂ ਨੂੰ ਵੇਚ ਦਿੰਦਾ, ਜਦੋਂ ਕਿ ਉਹਦੀ ਆਪਣੀ ਹੈ ਨਹੀਂ ਸੀ। ਉਹ ਪਤਾ ਨਹੀਂ ਕਿਸ ਆਧਾਰ ਤੇ ਖਰੀਦ ਲੈਂਦੇ ਆ ਇਹ ਤੋਂ ਉਹ ਰਕਬਾ, ਉਹ ਥਾਂ। ਖਰੜ ਦੀ ਅਦਾਲਤ ਇਹਨਾਂ ਤਿੰਨਾਂ ਦੋਸ਼ੀਆਂ ਦੇ ਵਿਰੁੱਧ ਸੰਮਨ ਜਾਰੀ ਕਰਦੀ ਹੈ ਚੌਦਾਂ ਗਿਆਰਾਂ ਦੋ ਹਜ਼ਾਰ ਅਠਾਰਾਂ ਨੂੰ, ਪਰ ਇਹ ਹਾਜ਼ਰ ਨਹੀਂ ਹੁੰਦੇ, ਲੱਭਦੇ ਨਹੀਂ। ਫਿਰ ਇਹਨਾਂ ਦੇ ਵਿਰੁੱਧ ਪੀਓ ਪ੍ਰੋਸੀਡਿੰਗ ਸ਼ੁਰੂ ਹੋ ਜਾਂਦੀ ਹੈ, ਯਾਨੀ ਕਿ ਇਹਨਾਂ ਨੂੰ ਇਸ਼ਤਿਹਾਰੀ ਮੁਜਰਮ ਘੋਸ਼ਿਤ ਕਰਨ ਦੀ ਕਾਰਵਾਈ ਆਰੰਭੀ ਜਾਂਦੀ ਹੈ ਤੇ ਇਹਨਾਂ ਨੂੰ ਚਾਰ ਸੱਤ ਬਾਈ ਨੂੰ ਪੀਓ ਡਿਕਲੇਅਰ ਕਰਤਾ ਜਾਂਦਾ ਹੈ। ਇਹਨਾਂ ਦੀਆਂ ਜਿਹੜੀਆਂ ਜਾਇਦਾਦਾਂ ਨੇ ਉਹ ਤੀਹ ਸੱਤ ਚੌਵੀ ਨੂੰ ਇਸ ਇਸਤਗਾਸੇ ਨਾਲ ਅਟੈਚ ਕਰਤੀਆਂ ਜਾਂਦੀਆਂ, ਯਾਨੀ ਕਿ ਆਪਣੀਆਂ ਜਾਇਦਾਦਾਂ ਨਾ ਵੇਚ ਸਕਣਗੇ, ਵੱਟ ਸਕਣਗੇ, ਕੁਝ ਨਹੀਂ ਕਰ ਸਕਣਗੇ, ਉਹਨੂੰ ਛੇੜਛਾੜ ਨਹੀਂ ਕਰ ਸਕਣਗੇ। ਤੇ ਜਦੋਂ ਇਹ ਲੱਭਦਾ ਹੀ ਨਹੀਂ, ਭਾਵੇਂ ਇਹਦੇ ਅਰੈਸਟ ਵਾਰੰਟ ਕੋਰਟ ਨੇ ਕੱਢਿਆ ਤੇ ਪੁਲਿਸ ਇਹਨਾਂ ਨੂੰ ਫੜਦੀ ਨਹੀਂ, ਤਾਂ ਫੇਰ ਕੀ ਕਰਦੀ ਆ ਉਹ ਪੁਲਿਸ? ਕਹਿੰਦੇ ਆ ਜੀ ਬੜੇ ਛਾਪੇ ਮਾਰੇ, ਬੜੇ ਛਾਪੇ ਮਾਰੇ, ਲੱਭਦਾ ਨਹੀਂ, ਲੱਭਦਾ ਨਹੀਂ। ਫੇਰ ਇੱਕ ਸੱਜਣ ਮਿੱਤਰ ਹਾਈ ਕੋਰਟ 'ਚ ਪਹੁੰਚਦਾ ਤੇ ਹਾਈ ਕੋਰਟ ਦੇ ਜਸਟਿਸ ਮੋਦਗਿਲ ਡੰਡਾ ਖਿੱਚਦੇ ਆ ਤੇ ਪੰਜਾਬ ਪੁਲਿਸ ਦੇ ਡੀਜੀਪੀ ਨੂੰ ਤਲਬ ਕਰਦੇ ਆ ਸਾਲ ਕੁ ਪਹਿਲਾਂ ਕਿ ਤੂੰ ਪਰਸਨਲੀ ਹਾਜ਼ਰ ਹੋ ਕੇ ਪੇਸ਼ ਹੋ ਔਰ ਆਪਣਾ ਐਫੀਡੇਵਿਟ ਫਾਈਲ ਕਰ। ਜਨਾਬ ਸ਼੍ਰੀ ਗੌਰਵ ਯਾਦਵ ਜੀ ਨੂੰ ਪੇਸ਼ ਹੋਣਾ ਪੈਂਦਾ। ਜਿਸ ਤਰ੍ਹਾਂ ਮੈਂ ਕੱਲ੍ਹ ਦੀ ਖਬਰ 'ਚ ਦੱਸਿਆ ਕਿ ਪੁਲਿਸ ਉਹੀ ਕਹਿੰਦੀ ਹੈ ਜੀ ਲੱਭਦਾ ਨਹੀਂ, ਬੜੇ ਛਾਪੇਮਾਰੀ ਚੱਲ ਰਹੀ ਆ, ਤੇ ਦੂਜੇ ਪਾਸੇ ਜਰਨੈਲ ਸਿੰਘ ਬਾਜਵਾ ਕੋਰਟ ਦੀਆਂ ਪ੍ਰੋਸੀਡਿੰਗਸ ਲਾਈਵ ਜਿਹੜੀਆਂ ਚੱਲਦੀਆਂ ਸੀ ਨੈੱਟ ਤੇ ਬੈਠਾ ਦੇਖ ਰਿਹਾ ਸੀ। ਜੱਜ ਸਾਹਿਬ ਦੇ ਸਟਾਫ ਨੇ ਉਹਨੂੰ ਆਇਡੈਂਟੀਫਾਈ ਕਰ ਲਿਆ ਤੇ ਜਸਟਿਸ ਮੋਦਗਿਲ ਨੂੰ ਦੱਸਤਾ।
ਜੱਜ ਸਾਹਿਬ ਨੇ ਇੰਨਾ ਡਾਂਟਿਆ ਡੀਜੀਪੀ ਨੂੰ, ਬੜੀ ਐਮਬੈਰਸਿੰਗ ਸਿਚੁਏਸ਼ਨ ਹੋ ਗਈ ਕਿ ਇਹ ਤੁਹਾਡੇ ਕੰਮਕਾਜ ਨੇ, ਇਹ ਲੱਛਣ ਨੇ। ਤੇ ਉਸ ਤੋਂ ਬਾਅਦ ਪੰਜਾਬ ਪੁਲਿਸ ਨੇ ਦੋ ਦਿਨ ਦੇ ਅੰਦਰ ਅੰਦਰ ਜਰਨੈਲ ਸਿੰਘ ਬਾਜਵਾ ਨੂੰ ਗ੍ਰਿਫਤਾਰ ਕੀਤਾ ਤੇ ਫਿਰ ਕਹਿੰਦੇ accused arrested and produced before Kharar court ਇੱਕੀ ਦੋ ਪੱਚੀ। ਇਸ ਕੇਸ ਦੇ ਵਿੱਚ ਜਰਨੈਲ ਸਿੰਘ ਬਾਜਵਾ ਨੂੰ ਇੱਕੀ ਦੋ ਪੱਚੀ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਜਦੋਂ ਕਿ ਇਹ ਇਸਤਗਾਸਾ, ਇਹ ਪ੍ਰਾਈਵੇਟ ਕੰਪਲੇਂਟ ਦੋ ਹਜ਼ਾਰ ਸਤਾਰਾਂ ਦੀ ਅਦਾਲਤ ਦੇ ਵਿੱਚ ਚੱਲ ਰਹੀ ਸੀ ਤੇ ਉਹਦੀ ਹਾਜ਼ਰੀ ਕਦੋਂ ਹੁੰਦੀ ਆ? ਪੱਚੀ ਚ। ਪ੍ਰੋਕਲੇਮਡ ਅਫੈਂਡਰ ਕਦੋਂ ਹੁੰਦਾ? ਚੌਵੀ ਚ। ਹੁਣ ਅੱਗੇ ਚੱਲਦੇ ਆਂ। ਕਹਿੰਦੇ ਜੀ ਜਦੋਂ ਪੇਸ਼ ਹੋ ਗਿਆ, ਉਸ ਤੋਂ ਬਾਅਦ ਫਿਰ ਕੰਮ ਸ਼ੁਰੂ ਹੋ ਜਾਂਦਾ ਚਾਰਜ ਲਾਉਣ ਦਾ। ਇਹਤੇ ਧਾਰਾ ਲੱਗਣੀ ਸੀ ਚਾਰ ਸੌ ਵੀਹ ਆਈਪੀਸੀ ਤੇ ਇੱਕ ਸੌ ਵੀਹ ਬੀ ਆਈਪੀਸੀ, ਉਹ ਸੁਖਵਿੰਦਰ ਤੇ ਬਲਦੇਵ ਤੇ ਜਿਹੜੀ ਹੈਗੀ ਕਨਸਪੀਰੇਸੀ, ਸ਼ੜਯੰਤਰ ਵਾਲੀ ਧਾਰਾ। ਸੁਖਦੇਵ ਤਾਂ ਤਿਹਾੜ ਜੇਲ੍ਹ 'ਚ ਬੰਦ ਸੀ ਤੇ ਬਲਦੇਵ ਸਿੰਘ ਇੱਕ ਵਾਰੀ ਤਾਂ ਆਉਂਦਾ ਸੰਮਨਾਂ ਨੂੰ ਓਬੇ ਕਰਕੇ, ਉਦੋਂ ਬਾਅਦ ਉਹ ਡਿਸਅਪੀਅਰ ਹੋ ਜਾਂਦਾ, ਫੇਰ ਟਰਾਇਲ ਰੁਕ ਜਾਂਦਾ। ਫਿਰ ਜੱਜ ਸਾਹਿਬ ਕੀ ਕਰਦੇ ਆ? ਉਹ ਕਹਿੰਦੇ ਵੀ ਇਹ ਬੰਦੇ ਨੂੰ ਸਜ਼ਾ ਬਾਅਦ ਚ ਦੇ ਲਾਂਗੇ, ਜਿਹਦਾ ਕੋਈ ਕਸੂਰ ਹੈਗਾ, ਹਜੇ ਇਹਦੇ ਟਰਾਇਲ ਨੂੰ ਸੈਗਰੀਗੇਟ ਕਰ ਦਿਓ, ਅੱਡ ਕਰ ਦਿਓ। ਪਹਿਲਾਂ ਬਾਜਵਾ ਜਿਹੜਾ ਕਿ ਹੁਣ ਰੋਪੜ ਜੇਲ੍ਹ 'ਚ ਬੰਦ ਹੈ, ਇਹਦੇ ਨਾਲ ਨਜਿੱਠ ਲਈਏ। ਸੋ ਫਿਰ ਕਾਰਵਾਈ ਜਦੋਂ ਕੋਰਟ ਦੀ ਚੱਲਦੀ ਆ ਤਾਂ ਸਾਰੇ ਤੱਥ ਸਾਹਮਣੇ ਆਉਂਦੇ ਆ ਤੇ ਜਿਹੜਾ ਕੁਲਦੀਪਕ ਮਿੱਤਲ ਸੀ ਉਹ ਕਹਿੰਦਾ ਜਨਾਬ ਇਹ ਜਿਹੜੇ ਖਸਰੇ ਆ ਇਹਦਾ ਤਾਂ ਇਹ ਮਾਲਕ ਹੀ ਹੈ ਨਹੀਂ। ਜੱਜ ਸਾਹਿਬ ਬੜੇ ਹੈਰਾਨ ਹੁੰਦੇ ਆ। ਤਾਂ ਫਿਰ ਜਿਹੜਾ ਬਾਜਵਾ ਉਹਦਾ ਵਕੀਲ ਕੀ ਕਹਿੰਦਾ? ਕਹਿੰਦਾ ਜੀ ਇਹ ਤਾਂ ਦੀਵਾਨੀ ਮਾਮਲਾ, ਇਹ ਤਾਂ ਪੈਸੇ ਐਕਸਟੋਰਟ ਕਰਨ ਲਈ ਸਾਡੇ ਤੇ ਕ੍ਰਿਮੀਨਲ ਪ੍ਰੋਸੀਡਿੰਗ ਸ਼ੁਰੂ ਕਰਤੀ, ਕਿਸੇ ਕ੍ਰਿਮੀਨਲ ਤਾਂ ਬਣਦੀ ਹੀ ਨਹੀਂ, ਇਹ ਤਾਂ ਦੀਵਾਨੀ ਮਾਮਲਾ। ਜੱਜ ਸਾਹਿਬ ਦੀ ਜੇ ਤੁਸੀਂ ਜੱਜਮੈਂਟ ਪੜ੍ਹੋ, ਉਹਨਾਂ ਨੇ ਲਿਖਿਆ ਕਿ ਇੱਕ ਟ੍ਰਾਂਜੈਕਸ਼ਨ ਕਈ ਵਾਰੀ ਦੋ ਕਨਸੀਕੁਐਂਸਿਸ ਲੀਡ ਕਰ ਦਿੰਦਾ, ਇੱਕ ਸਿਵਲ ਤੇ ਇੱਕ ਕ੍ਰਿਮੀਨਲ। ਪਰ ਫਿਰ ਸੁਪਰੀਮ ਕੋਰਟ ਕਹਿੰਦੀ ਹੈ ਕ੍ਰਿਮੀਨਲ ਪ੍ਰੋਸੀਡਿੰਗ ਨੂੰ ਤਰਜੀਹ ਮਿਲੇਗੀ ਸਿਵਲ ਦੇ ਉੱਤੇ, ਸਿਵਲ ਦੀ ਪ੍ਰੋਸੀਡਿੰਗ ਬਹੁਤ ਲੰਬੀ ਚੱਲਦੀ ਆ। ਸੋ ਇਹਦੇ ਵਿੱਚ ਇਹ ਕੋਈ ਵਹਿਮ ਵਾਲੀ ਗੱਲ ਕਿਸੇ ਨੂੰ ਨਹੀਂ ਹੋਣੀ ਚਾਹੀਦੀ। ਜੇ ਕੋਈ ਪੈਸੇ ਦਾ ਲੈਣ ਦੇਣ ਹੁੰਦਾ ਔਰ ਠੱਗੀ ਵੱਜਦੀ ਆ, ਸਿਵਲ ਦੇ ਨਾਲ ਨਾਲ ਉਹਦੇ ਕਨਸੀਕੁਐਂਸਿਸ ਕ੍ਰਿਮੀਨਲ ਯਾਨੀ ਕਿ ਫੌਜਦਾਰੀ ਵੀ ਹੁੰਦੇ ਨੇ। ਲਓ ਵੱਡੀ ਗੱਲ ਸੁਣੋ ਨਾ ਹੋਰ, ਬਾਜਵਾ ਕਹਿੰਦਾ ਜੀ ਇਹ ਤਾਂ ਮੇਰੇ ਦਸਤਖਤ ਹੀ ਹੈ ਨਹੀਂ, ਇਸ ਐਗਰੀਮੈਂਟ ਤੇ ਮੇਰੇ ਦਸਤਖਤ ਹੈ ਨਹੀਂ, ਐਮਓਯੂ ਤੇ ਦਸਤਖਤ ਹੈ ਨਹੀਂ, ਮੁੱਕਰ ਗਿਆ। ਫੇਰ ਜਿਹੜਾ ਬਲਦੇਵ ਸਿੰਘ ਸੀ ਅਗਲਾ ਤੀਜਾ ਦੋਸ਼ੀ, ਉਹ ਗਾਇਬ ਹੋ ਗਿਆ। ਤੇ ਫਿਰ ਟ੍ਰਾਂਜੈਕਸ਼ਨ ਤਾਂ ਪ੍ਰੂਵ ਹੋ ਰਿਹਾ ਸੀ, ਦੋ ਪੁਆਇੰਟ ਸੰਤਾਲੀ ਕਰੋੜ ਰੁਪਇਆ ਜਿਹੜਾ ਇਹਦੇ ਖਾਤਿਆਂ 'ਚ ਗਿਆ। ਤੇ ਫਿਰ ਕੀ ਕਰਦਾ ਬਾਜਵਾ? ਕਹਿੰਦਾ ਆ ਜਾਓ, ਆ ਜਾਓ, ਆ ਜਾਓ, ਮੇਰੇ ਨਾਲ ਬੈਠੋ, ਮੈਂ ਤੁਹਾਨੂੰ ਨਾ ਪੈਸੇ ਦੁੱਗਣੇ ਦੇ ਦਿੰਦਾ। ਪੰਜ ਕਰੋੜ ਰੁਪਈਆ ਕਹਿੰਦਾ ਮੈਂ ਦੇ ਦਿੰਦਾ ਤੁਹਾਨੂੰ, ਕੰਪਰੋਮਾਈਜ਼ ਕਰ ਲਓ, ਕੰਪਰੋਮਾਈਜ਼ ਕਰ ਲਓ। ਤਾਂ ਫਿਰ ਜਿਹੜੀ ਇਹ ਸੀਗੀ G O W O, Government Officials Welfare Organisation, ਉਹਨੂੰ ਇਹ ਉਨੱਤੀ ਚੈੱਕ ਕੱਟ ਕੇ ਦਿੰਦਾ, ਉਨੱਤੀ ਚੈੱਕ, ਔਰ ਉਨੱਤੀ ਦੇ ਉਨੱਤੀ ਚੈੱਕ ਬਾਉਂਸ ਕਰ ਜਾਂਦੇ ਆ, ਉਹ ਆਨਰ ਨਹੀਂ ਹੁੰਦੇ ਕੋਰਟ 'ਚ। ਤੇ ਫਿਰ ਉੱਥੇ ਕੀ ਬਣ ਰਹਿੰਦਾ? ਜਿਹੜੀ ਜ਼ਮੀਨ ਸੀਗੀ ਪੱਚੀ ਏਕੜ ਕਥਿਤ ਤੌਰ ਤੇ ਇਹਦੀ, ਉਹਨੇ ਆਰਕੇਡੀਆ ਕਿਸੇ ਜਿਹੜੀ ਕੰਪਨੀ ਹੈਗੀ ਹੈ ਪ੍ਰਾਇਮਰੀ ਅਸਟੇਟਸ ਪ੍ਰਾਈਵੇਟ ਲਿਮਟਿਡ, ਪਤਾ ਨਹੀਂ ਰੱਬ ਜਾਣੇ ਇਹ ਤੋਂ ਖਰੀਦੀ ਆ ਕਿ ਫਾਰਮਰਸ ਤੋਂ ਖਰੀਦੀ ਆ, ਉਹਨਾਂ ਨੇ ਉੱਥੇ ਆਰਕੇਡੀਆ ਫਲੈਟਸ ਬਣਾ। ਅੱਗੇ ਆਉਂਦੇ ਆ ਜੀ, ਜੱਜ ਸਾਹਿਬ ਕਹਿੰਦੇ ਆ ਕਿ ਇਹ ਛੋਟਾ ਮੋਟਾ ਠੱਗ ਨਹੀਂ ਹੈਗਾ, ਇਹ ਤਾਂ ਬਹੁਤ ਵੱਡਾ ਕ੍ਰਿਮੀਨਲ ਆ। ਉਹਨਾਂ ਨੇ ਫਿਰ ਹਾਈ ਕੋਰਟ ਦੇ ਉਸ ਆਦੇਸ਼ ਚੋਂ ਆਬਜ਼ਰਵੇਸ਼ਨਸ ਕੋਟ ਕੀਤੀਆਂ ਜਰਨੈਲ ਸਿੰਘ ਬਾਜਵਾ ਬਾਰੇ। ਉਹਨਾਂ ਨੇ ਦੱਸਿਆ ਜੇਐਮਆਈਸੀ Chahat Chhabra ਨੇ ਕਿ ਜੱਜ ਸਾਹਿਬ ਹਾਈ ਕੋਰਟ ਵਾਲਿਆਂ ਨੇ ਲਿਖਿਆ ਸੀ ਕਿ ਜਦੋਂ ਇਹਨੂੰ ਮੈਂ ਕਿਹਾ ਕਿ ਤੂੰ ਸਾਰੇ ਆਪਣੇ ਅਸੈਟਸ ਮੂਵੇਬਲ ਇਮੂਵੇਬਲ ਚੱਲ ਅਚਲ ਸੰਪਤੀ ਦੇ ਵੇਰਵੇ ਲਿਖ ਕੇ ਲਿਆ, ਤੇ ਇਹਨੇ ਪੰਜਾਹ ਲੱਖ ਰੁਪਇਆ ਜਿਸ ਖਾਤੇ 'ਚ ਪਿਆ ਸੀ ਉਹ ਲੁਕੋ ਲਿਆ। ਜੱਜ ਸਾਹਿਬ ਨੇ ਕਿਹਾ ਹੈ ਬੇਈਮਾਨ ਬੰਦਾ, ਤੂੰ ਅਦਾਲਤ ਨਾਲ ਵੀ ਠੱਗੀ ਮਾਰਨ ਨੂੰ ਫਿਰਦਾ, ਤੂੰ ਬੰਦਾ ਕੀ ਹੈ? ਇਹ ਹਾਈ ਕੋਰਟ ਦੇ ਜੱਜ ਸਾਹਿਬ ਨੇ ਆਪਣੇ ਆਦੇਸ਼ ਦੇ ਵਿੱਚ ਲਿਖਿਆ ਤੇ ਇਹ ਜੇਐਮਆਈਸੀ ਨੇ ਕੋਟ ਕੀਤਾ। ਉਹ ਕਹਿੰਦੇ ਜੀ ਇਹ ਐਂ ਲੱਗਦਾ ਵੀ ਹਾਰਡ ਕੋਰ ਕ੍ਰਿਮੀਨਲ ਆ, ਇਹ ਕੋਈ ਸਧਾਰਨ ਬੰਦਾ ਨਹੀਂ, ਆਪਣੇ ਦਸਤਖਤਾਂ ਤੋਂ ਮੁੱਕਰ ਗਿਆ। ਫਿਰ ਕਹਿੰਦਾ ਇਹ ਸਿਵਲ ਮੈਟਰ ਹੈ, ਫੌਜਦਾਰੀ ਹੈ ਨਹੀਂ। ਫਿਰ ਕਹਿੰਦਾ ਜ਼ਮੀਨ ਪੱਚੀ ਕਿੱਲੇ ਮੇਰੀ ਜਿਹੜੀ ਉਹਦੀ ਹੈ ਨਹੀਂ। ਫਿਰ ਕੰਪਰੋਮਾਈਜ਼ ਕਰਦਾ, ਪੰਜ ਕਰੋੜ ਰੁਪਈਏ ਦੇ ਚੈੱਕ ਦਿੰਦਾ ਉਨੱਤੀ, ਉਹ ਸਾਰੇ ਬਾਉਂਸ। ਉਹ ਕਹਿੰਦਾ ਚੀਜ਼ ਕੀ ਹੈ ਇਹ, ਸਮਝ ਨਹੀਂ ਆਉਂਦੀ। ਬਾਜਵਾ ਇੱਕ ਹੋਰ ਕਾਂਡ ਕਰਦਾ। ਬਾਜਵਾ ਦੋ ਹਜ਼ਾਰ ਉੱਨੀ ਚ ਜਦੋਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਇਹ ਕੰਮ ਸ਼ੁਰੂ ਹੋ ਗਿਆ ਕੰਪਲੇਂਟਾਂ ਦਾ ਇਹਦੇ ਉਲਟ ਤੇ ਇਸਤਗਾਸਾ ਪਿਆ, ਉਹਨੇ ਦੋ ਹਜ਼ਾਰ ਉੱਨੀ ਚ ਖਰੜ ਇੱਕ ਸਿਵਲ ਅਦਾਲਤ ਦੇ ਵਿੱਚ, ਦੀਵਾਨੀ ਅਦਾਲਤ ਦੇ ਵਿੱਚ ਇੱਕ ਕੇਸ ਪਾਤਾ। ਕਹਿੰਦਾ ਜੀ ਜਿਹੜਾ ਐਗਰੀਮੈਂਟ ਹੋਇਆ ਇਹਨੂੰ ਖਾਰਜ ਕਰ ਦਿਓ, ਉਹਦਾ ਕੋਈ ਆਧਾਰ ਬਣਾਇਆ।
ਤੇ ਕੋਰਟ ਉਹਦੀ ਗੱਲ ਮੰਨੀ ਨਹੀਂ, ਕੋਰਟ ਮੰਨੀ ਨਹੀਂ, ਫਿਰ ਇਹ ਜਾਣੋਂ ਹਟ ਗਿਆ ਕੋਰਟ ਦੇ ਵਿੱਚ। ਬਲਕਿ ਕੋਰਟ ਨੇ ਜਿਹਦਾ ਜਿਹਦੇ ਨਾਲ ਐਗਰੀਮੈਂਟ ਹੋਇਆ ਸੀ ਗਵਰਨਮੈਂਟ ਆਫੀਸ਼ੀਅਲਸ ਵੈਲਫੇਅਰ ਆਰਗੇਨਾਈਜੇਸ਼ਨ, ਉਹਨਾਂ ਨੂੰ ਇੰਜੰਕਸ਼ਨ ਦੇ ਦਿੱਤਾ ਉਹਨਾਂ ਦੀ ਫੇਵਰ 'ਚ, ਬਾਜਵੇ ਦੇ ਉਲਟ। ਅਦਾਲਤ 'ਚ ਬਾਜਵਾ ਗਿਆ ਸੀ ਬਈ ਤੂੰ ਇਹਨਾਂ ਦੀ ਜਿਹੜੀ ਪ੍ਰਾਪਰਟੀ ਆ ਇਹ ਪੱਚੀ ਕਿੱਲਿਆਂ ਵਾਲੀ ਤੇ ਜਿਹੜਾ ਐਗਰੀਮੈਂਟ ਹੈ ਇਹ ਥਾਂ ਨਾਲ ਛੇੜਛਾੜ ਨਾ ਕਰੀ। ਤੇ ਫਿਰ ਉਹਦੇ ਬਾਅਦ ਬਾਜਵਾ ਜਾਣੋਂ ਹਟ ਗਿਆ। ਫਿਰ ਉਹ ਕੇਸ ਡਿਸਪੋਜ਼ ਆਫ ਕਰਤਾ ਜੱਜ ਨੇ ਵੀ ਇਹ 'ਚ ਉਹ ਆਉਂਦਾ ਹੀ ਨਹੀਂ ਕੰਪਲੇਨੈਂਟ। ਤੇ ਅੱਜ ਕੀ ਹੋਇਆ ਜੀ, ਜੱਜ ਸਾਹਿਬ Chahat Chhabra ਨੇ ਬਹੁਤ ਹੀ ਸਖਤ ਜੱਜਮੈਂਟ ਲਿਖੀ ਆ, ਤਿੰਨ ਸਾਲ ਦੀ ਕੈਦ, ਦਸ ਹਜ਼ਾਰ ਰੁਪਏ ਦਾ ਜੁਰਮਾਨਾ। ਜੁਰਮਾਨਾ ਮੈਨੂੰ ਘੱਟ ਲੱਗ ਰਿਹਾ ਕੁਛ, ਸ਼ਾਇਦ ਜੇ ਕਿਤੇ ਇਹਦੇ ਵਿੱਚ ਵੱਧ ਕਰਨ ਦਾ ਪ੍ਰੋਵੀਜ਼ਨ ਹੋ ਸਕਦਾ ਸੀ, ਜੇ ਹੈਗਾ ਤਾਂ ਵੱਧ ਕਰ ਦੇਣਾ ਚਾਹੀਦਾ। ਪਰ ਜੱਜ ਸਾਹਿਬ ਨੇ ਲਿਖਿਆ ਕਿ ਜਿਹੜੀਆਂ ਧਾਰਾਵਾਂ ਇਹ ਤੇ ਲੱਗੀਆਂ, ਯਾਨੀ ਕਿ ਚਾਰ ਸੌ ਵੀਹ, ਉਹਦੇ ਵਿੱਚ ਵੱਧ ਤੋਂ ਵੱਧ ਮੈਕਸਿਮਮ ਜਿਹੜੀ ਸਜ਼ਾ ਉਹ ਮੈਂ ਤਿੰਨ ਸਾਲ ਕਰ ਸਕਦੀ, ਤਿੰਨ ਸਾਲ ਤੋਂ ਜ਼ਿਆਦਾ ਮੈਂ ਕਰ ਨਹੀਂ ਸਕਦੀ, ਤੇ ਇਸ ਕਰਕੇ ਉਹ ਤਿੰਨ ਸਾਲ ਕਰਤੀ ਗਈ। ਹੋ ਸਕਦਾ ਦਸ ਹਜ਼ਾਰ ਤੋਂ ਵੱਧ ਜੁਰਮਾਨਾ ਨਾ ਹੁੰਦਾ ਹੋ ਸਕੇ, ਤੇ ਦਸ ਹਜ਼ਾਰ ਜੁਰਮਾਨਾ ਵੀ ਕਰਤਾ। ਤੇ ਇਹ ਫੈਸਲਾ ਤੁਹਾਨੂੰ ਜਿਵੇਂ ਦੱਸਿਆ ਇਸੇ ਮਹੀਨੇ ਦੀ ਉੱਨੀ ਤਰੀਕ ਨੂੰ ਆਇਆ। ਜਿਵੇਂ ਤੁਹਾਨੂੰ ਅਸੀਂ ਨਾਲ ਨਾਲ ਆਰਡਰ ਵਿਖਾਇਆ ਜੱਜਮੈਂਟ ਦਾ ਜੱਜ ਸਾਹਿਬ ਦਾ, ਮੈਂ ਇੱਕ ਵਾਰੀ ਫਿਰ ਨਿਗਾਹ ਮਾਰ ਮਾਰ ਲਓ, ਅੜਤਾਲੀ ਪੇਜ ਪੜ੍ਹਨੇ ਪਏ ਇਸ ਕਨਕਲੂਜਨ ਤੇ ਆਉਣ ਲਈ ਕਿ ਵਾਕਿਆ ਹੀ ਇਹ ਬੰਦਾ ਬਖਸ਼ਣਯੋਗ ਨਹੀਂ ਔਰ ਅਦਾਲਤਾਂ ਹੁਣ ਉਹਨੂੰ ਬਖਸ਼ ਵੀ ਨਹੀਂ ਰਹੀਆਂ। ਕੱਲ੍ਹ ਵਾਲੀ ਖਬਰ ਤੁਹਾਨੂੰ ਜਿਹੜੀ ਸੁਣਾਈ ਸੀ ਉਹ ਸੁੱਚਾ ਸਿੰਘ ਫਾਰਮਰ ਬਾਰੇ ਸੀ, ਜਿਹਦੇ ਦੋ ਕਿੱਲੇ ਦੋ ਮਰਲੇ ਥਾਂ ਇਹਨੇ ਹੜੱਪਣ ਦੀ ਕੋਸ਼ਿਸ਼ ਕੀਤੀ, ਆਲਮੋਸਟ ਹੜੱਪ ਲਈ ਸੀ। ਜਿੰਨੇ ਚੈੱਕ ਉਹਨੂੰ ਦਿੱਤੇ ਸਾਰੇ ਬਾਉਂਸ ਕੀਤੇ। ਇਹਦੀ ਮੋਡਸ ਆਪਰੈਂਡੀ ਇਹ ਆ, ਐਗਰੀਮੈਂਟ ਜਿਹਾ ਕਰ ਲਓ, ਬੰਦੇ ਨੂੰ ਕੁੰਡੀ 'ਚ ਫਸਾ ਲਓ, ਫਿਰ ਠੱਗੀ ਮਾਰ ਲਓ, ਚੈੱਕ ਦੇਣੇ ਆ ਸਮਝੌਤਾ ਕਰ ਲਓ, ਚੈੱਕ ਦੇ ਦਿਓ, ਉਹ ਖਾਤੇ 'ਚ ਪੈਸੇ ਨਾ ਹੋਣ ਬਾਉਂਸ ਕਰ ਲਓ, ਪੁਲਿਸ ਵਾਲਿਆਂ ਨੂੰ ਫਿੱਟ ਰੱਖੋ, ਪੁਲਿਸ ਵਾਲਿਆਂ ਦੀਆਂ ਜੇਬਾਂ 'ਚ ਤੁੰਦੀ ਚਲੋ ਨੋਟ ਨੀਲੇ ਹਰੇ, ਉਸ ਜ਼ਮਾਨੇ ਜਦੋਂ ਦਾ ਕੇਸ ਚੱਲਦਾ ਉਦੋਂ ਤਾਂ ਲਾਲ ਹੁੰਦੇ ਸੀ ਦੋ ਹਜ਼ਾਰ ਵਾਲੇ, ਉਹ ਪਾਈ ਚੱਲੋ। ਫੜਿਆ ਕਦੋਂ ਗਿਆ? ਜਦੋਂ ਡੀਜੀਪੀ ਨੂੰ ਝਾੜ ਪਈ। ਆਹ ਵੇਖ ਲਓ ਤੁਸੀਂ ਗੱਲ, ਜਦੋਂ ਡੀਜੀਪੀ ਨੂੰ ਤਲਬ ਕੀਤਾ ਹਾਈ ਕੋਰਟ ਨੇ ਔਰ ਉਹਨੂੰ ਪਰਸਨਲੀ ਝਾੜ ਪਈ ਔਰ ਇੰਗਲਿਸ਼ ਟ੍ਰਿਬਿਊਨ ਦੇ ਫਰੰਟ ਪੇਜ ਤੇ ਏਡੀ ਵੱਡੀ ਖਬਰ ਛਪੀ ਕਿ ਡੀਜੀਪੀ ਨੂੰ ਐਮਬੈਰਸਮੈਂਟ ਹੋਈ ਅੱਜ। ਅੱਜ ਦੀ ਇਸ ਖਬਰ ਦਾ ਇੱਥੇ ਹੁੰਦਾ ਜੀ ਅੰਤ। ਮੈਨੂੰ ਰਜਿੰਦਰ ਸਿੰਘ ਤੱਗੜ ਨੂੰ ਆਗਿਆ ਦਿਓ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।